ਲਓ ਵੀ ਜੱਟੋ, ਸੁਪਰੀਮ ਕੋਰਟ ਮਿਸਾਲ ਕਾਇਮ ਕਰਨ ਨੂੰ ਫਿਰਦਾ। ਕਹਿੰਦਾ ਵੀ ਪੰਜ ਸੱਤ ਕਿਸਾਨਾਂ ਨੂੰ ਚੱਕ ਕੇ ਅੰਦਰ ਦਿਓ ਤਾਂ ਕਿ ਮਿਸਾਲ ਕਾਇਮ ਹੋਵੇ, ਪਰਾਲੀ ਨੂੰ ਅੱਗ ਨਾ ਲਾਉਣ, ਪ੍ਰਦੂਸ਼ਣ ਨਾ ਹੋਵੇ। ਸੋ ਸੁਪਰੀਮ ਕੋਰਟ ਦੀਆਂ ਇੱਥੇ ਹੀ ਅੱਖਾਂ ਖੁੱਲ੍ਹਦੀਆਂ ਨੇ। ਪੰਜਾਬ 'ਚ, ਦੇਸ਼ 'ਚ ਕਿੰਨੇ ਹੀ ਪ੍ਰਦੂਸ਼ਣ ਜਾਂਚ ਕੇਂਦਰ ਨੇ ਜਿਹੜੇ ਸਿਰਫ ਐਦਾਂ ਹੀ ਵਾਹਨਾਂ ਦੇ ਸਰਟੀਫਿਕੇਟ ਜਾਰੀ ਕਰ ਰਹੇ ਨੇ ਪ੍ਰਦੂਸ਼ਣ ਵਾਲੇ, ਤੇ ਕੋਈ ਜਾਂਚ ਨਹੀਂ, ਬਹੁਤਿਆਂ ਦੀਆਂ ਮਸ਼ੀਨਾਂ ਖਰਾਬ ਪਈਆਂ ਨੇ। ਤੇ ਇੱਧਰ ਤੇ ਗਡਕਰੀ ਵੀਹ ਪਰਸੈਂਟ ਇਥਾਨੋਲ ਦੀ ਮਿਲਾਵਟ ਕਰਕੇ ਆਪਣੇ ਮੁੰਡਿਆਂ ਨੂੰ ਅਮੀਰ ਬਣਾ ਗਿਆ। ਸੋ ਤੇਲ ਸਸਤੇ ਵਾਅਦੇ ਵਾਅਦੇ ਕਰਕੇ ਤੇ ਲੋਕਾਂ ਨੂੰ ਲੁੱਟ ਗਿਆ, ਕੋਈ ਕਾਰਵਾਈ ਨਹੀਂ। ਤੇ ਇੱਧਰ ਮੋਦੀ ਹੋਰਾਂ ਆਪਣੇ ਦੋਸਤ ਅਡਾਨੀ ਨੂੰ ਇੱਕ ਰੁਪਏ ਪਰ ਏਕੜ ਇੱਕ ਸਾਲ ਸਾਲਾਨਾ ਦਰ ਦੇ ਹਿਸਾਬ ਨਾਲ ਇੱਕ ਹਜ਼ਾਰ ਪੰਜਾਹ ਕਿੱਲਾ ਤੇਤੀ ਸਾਲ ਵਾਸਤੇ ਦੇ ਗਏ। ਸੋ ਕਿੰਨੇ ਹੀ ਕਿਸਾਨ ਉੱਜੜੇ, ਕਿੰਨੇ ਹੀ ਦਰਖਤ ਪੱਟੇ ਜਾਣਗੇ, ਸੋ ਕੋਈ ਕਾਰਵਾਈ ਨਹੀਂ। ਸਰਕਾਰ ਦੇ ਦਾਅਵੇ ਦੀਆਂ ਝੋਨੇ ਦੀਆਂ ਨਸਲਾਂ ਪੀ ਆਰ ਇੱਕ ਸੌ ਛੱਬੀ ਹਲਦੀ ਰੋਗ ਨੇ ਖਾ ਲਈ, ਪੀ ਆਰ ਇੱਕ ਸੌ ਇਕੱਤੀ ਤੇ ਇੱਕ ਸੌ ਬੱਤੀ ਬੋਨੇ ਵਾਇਰਸ ਨੇ ਖਾ ਲਈ, ਕੋਈ ਕਾਰਵਾਈ ਨਹੀਂ। ਸੋ ਅੱਧਾ ਪੰਜਾਬ ਭਾਖੜਾ ਮੈਨੇਜਮੈਂਟ ਬੋਰਡ ਦੇ ਮਾੜੇ ਪ੍ਰਬੰਧਾਂ ਨੇ ਰੋੜਤਾ, ਕੋਈ ਕਾਰਵਾਈ ਨਹੀਂ। ਹੁਣ ਆਹ ਸਾਰੇ ਕੰਮਾਂ 'ਚ ਵੀ ਤਾਂ ਲੋਕ ਹੀ ਮਰੇ ਨੇ, ਲੋਕਾਂ ਦੇ ਘਰ ਉੱਜੜੇ ਨੇ, ਲੋਕ ਆਰਥਿਕ ਤੌਰ ਤੇ ਗਰੀਬ ਹੋਏ ਨੇ। ਸੋ ਪਤਾ ਨਹੀਂ ਕਿਉਂ। ਸੋ ਇਹ ਦੁਨੀਆ, ਇਹ ਸਰਕਾਰ, ਇਹ ਕੋਰਟ, ਇਹ ਰਾਜਸੀ ਪ੍ਰਬੰਧ, ਸੋ ਇਹ ਵਿਪਰਵਾਦ ਸਭ ਜੱਟਾਂ ਨੂੰ ਥੱਲੇ ਲਾਉਣ ਨੂੰ ਫਿਰਦਾ। ਸੋ ਹਾਲ ਮਾੜਾ। ਧੰਨਵਾਦ ਜੀ, ਸ਼ੇਅਰ ਜ਼ਰੂਰ ਕਰ ਦਿਓ।